ਵਾਹਿਗੁਰੂ ਜੀ ਕੀ ਫਤਿਹ। ਰਾਤ ਇੱਕ ਅਸੀਂ ਉਹਦੇ ਤੇ ਵੀਡੀਓ ਪਾਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਜਿਹੜੀ ਸ੍ਰੀ ਚਮਕੌਰ ਸਾਹਿਬ ਦੇ ਨੇੜੇ ਸਤਲੁਜ ਦਰਿਆ ਦੀ ਇੱਕ ਠੋਕਰ ਆ ਗਿਰ ਚੁੱਕੀ ਆ ਤੇ ਜਿਹੜਾ ਸਾਡਾ ਬੇਟ ਇਲਾਕਾ ਮਾਛੀਵਾੜੇ ਤੱਕ ਉਹਨੂੰ ਖਤਰਾ ਹੈ। ਉਹ ਤੋਂ ਬਾਅਦ ਪ੍ਰਮਾਤਮਾ ਵੱਲੋਂ ਹੀ ਕਿਰਪਾ ਹੋਈ ਆ, ਸਾਡਾ ਵੀਰ ਜਗਦੀਪ ਸਿੰਘ ਥਲੀ ਉਹ ਪਹੁੰਚੇ, ਉਹਨਾਂ ਨੇ ਉਹ ਖਬਰ ਚਲਾਤੀ। ਪਰ ਉਸ ਤੋਂ ਕੁਝ ਸਮੇਂ ਬਾਅਦ ਡੀਸੀ ਸਾਹਿਬ ਆਏ ਤੇ ਉਹ ਕਹਿੰਦੇ ਵੀ ਆਪਣੇ ਨਿੱਜੀ ਕੁਝ ਲੈ ਕੇ ਅਗਲੇ ਨੇ ਕੋਈ ਵੀਡੀਓ ਬਣਾਤੀ ਜਾਂ ਸ਼ਰਾਰਤੀ ਅਨਸਰ। ਅਸੀਂ ਡੀਸੀ ਸਾਹਿਬ ਨੂੰ ਪੁੱਛਦੇ ਹਾਂ ਵੀ ਜਿਹੜਾ ਆਹ ਗਿਰਿਆ ਹੋਇਆ ਹੈ, ਆਹ ਦੇਖ ਸਕਦੇ ਆ, ਇਹ ਬੰਦੇ ਹੁਣ ਰਾਤ ਦੇ ਹੀ ਲੱਗੇ ਹੋਏ ਆ ਸਾਰੀ ਰਾਤ ਦੇ, ਕਿਆ ਇਹ ਸ਼ਰਾਰਤੀ ਅਨਸਰ ਤੇ ਉਰੇ ਇਹ ਸਾਰਾ ਗਿਰਿਆ, ਸਾਰੇ ਬੰਦਿਆਂ ਨੇ ਉਰੇ ਸੇਵਾ ਕਰੀ ਆ ਕੇ।
ਬਾਈ ਬਾਈ
ਆਜੋ, ਕਿਆ ਇਹ ਸ਼ਰਾਰਤੀ ਅਨਸਰ ਦੇ ਜਿਹੜੇ ਬੋਲ ਰਹੇ ਤੇ ਇੱਕ ਇਲਾਕਾ ਬਚਾਉਣ ਵਾਸਤੇ ਅਸੀਂ ਬੋਲੇ ਸਾਰੇ, ਪਰ ਸਾਨੂੰ ਇਹ ਸਾਨੂੰ ਇਹਨਾਂ ਨੇ ਸਾਨੂੰ ਇਹਨਾਂ ਨੇ ਸ਼ਰਾਰਤੀ ਅਨਸਰ ਕਿਹਾ ਉਰੇ ਪਿੱਛੇ ਉਹ ਚੈਨਲ ਵਾਲੇ ਨੂੰ, ਜਿਨ੍ਹਾਂ ਕਾਰਨ ਘੱਟੋ ਘੱਟ ਲੁਧਿਆਣੇ ਤੱਕ ਦੇ ਬੰਦੇ ਆਏ ਸਾਡੇ ਕੋਲ।
ਰੁਕ ਜਾਓ, ਰੁਕ ਜਾਓ ਇੱਕ ਮਿੰਟ।
ਬੇਨਤੀ ਇਹ ਹੈਗੀ ਆ ਜੀ ਪ੍ਰਸ਼ਾਸਨ ਨੂੰ, ਤੁਹਾਡਾ ਕਿੰਨਾ ਕੁ ਪ੍ਰਬੰਧ ਹੈਗਾ, ਕਿੰਨੀ ਕੁ ਲੇਬਰ ਸੀ ਇੱਥੇ, ਵੀ ਅਸੀਂ ਕੰਮ ਕਰਦੇ, ਸਾਡੇ ਕੰਮ 'ਚ ਦਖਲਅੰਦਾਜ਼ੀ ਨਾ ਕਰੋ। ਦਖਲਅੰਦਾਜ਼ੀ ਆ ਤੁਹਾਡੀ ਸਿੱਧੀ ਇਹ। ਜੇ ਰਾਤ ਥਲੀ ਸਾਹਿਬ ਇੱਥੇ ਲਾਈਵ ਨਾ ਕਰਦੇ, ਇੱਥੇ ਪਬਲਿਕ ਨਹੀਂ ਸੀ ਆਉਣੀ, ਇਹ ਬਚਣਾ ਨਹੀਂ ਸੀ, ਸਾਰਾ ਇਲਾਕਾ ਹੁਣ ਨੂੰ ਹੜਿਆ ਹੋਣਾ ਸੀ, ਤੁਸੀਂ ਕਿਸ਼ਤੀਆਂ ਲਈ ਫਿਰਨਾ ਸੀ। ਤੁਸੀਂ ਉਹਨਾਂ ਨੂੰ ਸ਼ਰਾਰਤੀ ਅਨਸਰ ਕਿਹਾ, ਤੁਸੀਂ ਕਿਹਾ ਇਹਨਾਂ ਦੇ ਨਿੱਜੀ ਮਫਾਦ ਆ। ਉਹ ਨਿੱਜੀ ਮਫਾਦ ਵਾਸਤੇ ਨਹੀਂ ਸੀ ਬੁਲਾਏ ਸੀ, ਉਹ ਇੱਥੇ ਦਿਖਾਇਆ ਉਹਨਾਂ ਨੂੰ ਬੁਲਾ ਕੇ ਟੁੱਟ ਰਿਹਾ ਸੀ। ਜੇ ਸੰਗਤ ਆਈ ਆ, ਪਬਲਿਕ ਆਈ ਆ, ਉਹਨਾਂ ਦਾ ਚੈਨਲ ਤੇ ਦੂਰ ਤੱਕ ਦੇਖ ਕੇ ਤਾਂ ਇਹ ਬਚਾਇਆ ਤੁਹਾਡਾ ਡੀਸੀ ਸਾਹਿਬ, ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਸੀ। ਮੈਨੂੰ ਵੀ ਪਤਾ ਨਹੀਂ ਲੱਗਿਆ ਵਿੱਚੇ ਖੜਾ ਕੇ ਤੁਸੀਂ ਕੀ ਗੋਲਮੋਲ ਪਾ ਕੇ ਰਾਤੀ। ਮੈਂ ਤਾਂ ਉਦੋਂ ਦੇਖਿਆ ਨਹੀਂ ਸੀ ਵੀ ਕੀ ਹਾਲਾਤ ਉਦੋਂ ਉਹਨਾਂ ਦੇ ਚੈਨਲ ਤੇ ਕੀ ਗੱਲ ਚੱਲੀ ਸੀ। ਇਹ ਕੋਈ ਸ਼ਰਾਰਤੀ ਅਨਸਰ ਨਹੀਂ ਜੀ ਇਹ। ਇਹ ਫਿਰ ਅਸੀਂ ਪਬਲਿਕ ਨੂੰ ਕਿੱਦਾਂ ਬੁਲਾਉਂਗੇ ਫਿਰ ਦੁਬਾਰਾ? ਲੋਕ ਕਹਿਣਗੇ ਤੁਸੀਂ ਇੱਥੇ ਝੂਠ ਪੈਨਿਕ ਕ੍ਰੀਏਟ ਕਰਦੇ ਆ। ਇਹ ਇਹ ਪੰਜ ਮਿੰਟ 'ਚ ਵੀਹ ਫੁੱਟ ਏਰੀਆ ਗਿਰਿਆ ਉਦੋਂ। ਡੀਸੀ ਸਾਹਿਬ, ਤੁਸੀਂ ਤਾਂ ਹੈ ਨਹੀਂ ਸੀ ਇੱਥੇ। ਇੱਥੇ ਜਿਹੜੀ ਆ ਦੱਸੋ ਜੀ ਕਿੰਨੇ ਟਾਈਮ 'ਚ ਗਿਰਿਆ ਉਹ?
ਇਹ ਤਾਂ ਵੀਹ ਮਿੰਟ ਦੇ ਵਿੱਚ ਪੰਜ ਮਿੰਟ
ਪੰਜ ਮਿੰਟ ਹੋ ਗਏ ਜੀ, ਪੰਜ ਮਿੰਟ
ਆ ਪੁੱਛੋ ਪਬਲਿਕ ਨੂੰ।
ਸਾਰਾ।
ਤੁਹਾਨੂੰ ਤੁਸੀਂ ਇਹਨਾਂ ਦੀ ਵੀਡੀਓ ਵੀ ਹਿਡਨ ਕਰਾਤੀ, ਫਿਰ ਪਬਲਿਕ ਆਊਗੀ ਕਿੱਦਾਂ ਇੱਥੇ?
ਪੰਜ ਮਿੰਟ ਦੇ ਵਿੱਚ ਵਿੱਚ ਗਿਰ ਗਿਆ।
ਕਿੱਦਾਂ ਕੰਮ ਚੱਲੂਗਾ? ਕਿਹਨੂੰ ਲੈ ਕੇ ਆਈਏ ਅਸੀਂ? ਤੁਹਾਡੇ ਵੀਹ ਬੰਦੇ ਆਏ ਹੁਣ ਤੱਕ ਲੇਬਰ ਦੇ, ਜਿਹੜੇ ਕੰਮ ਕਰਦੇ ਤੁਸੀਂ ਉਹ ਵੀ ਰੋਕ ਰਹੇ ਹੋ। ਇਹ ਮਿੱਠ ਪਿਆਰ ਨਾਲ ਨਹੀਂ ਜੀ ਗੱਲਾਂ ਹੋਣੀਆਂ। ਤੁਹਾਨੂੰ ਸਵੇਰ ਦੇ ਪਿੱਟਦੇ ਆ ਵੀ ਉੱਧਰ ਕਰਾ ਦਿਓ, ਰੌਲਾ ਪਏ ਤੇ ਅੱਜ ਕਹਿੰਦੇ ਸ਼ੁਰੂ ਲੱਗੇ ਕਰਨ। ਜਿਹੜਾ ਇੱਥੇ ਮਾਰ ਪੈ ਰਹੀ ਆ, ਸਮਾਨ ਉਹ, ਰੇਤਾ ਉਹ ਥੈਲੇ ਉਹ ਸੰਗਤ ਲੈ ਕੇ ਆ ਰਹੀ ਆ।
ਬੇਨਤੀ ਹੈ ਜੀ ਵੀ ਜਿਹੜੀ ਅਸੀਂ ਇਦਾਂ ਅਪੀਲ ਕਰਦੇ ਹੁੰਨੇ ਆ ਪ੍ਰਸ਼ਾਸਨ ਨੂੰ, ਬੇਨਤੀ ਹੈ ਵੀ ਉਹਨੂੰ ਡੀਮੋਟੀਵੇਟ ਨਾ ਕਰੋ। ਜੇ ਰਾਤ ਉਹ ਖਬਰ ਦੇ ਨਾਲ, ਉਹ ਵੀਡੀਓ ਦੇ ਨਾਲ ਲੋਕ ਉਰੇ ਨਾ ਪਹੁੰਚਦੇ, ਦੋਰਾਹੇ ਤੱਕ ਦੇ ਲੋਕ ਆਏ। ਫੂਲ ਪਿੰਡ ਤੋਂ ਨਾਲ ਖੈਰਾਬਾਦ ਪਿੰਡ ਤੋਂ ਅੱਠ ਟਰਾਲੀਆਂ ਭਰ ਕੇ ਸੈਂਟ ਬੈਗਾਂ ਦੀ ਆ ਗਈਆਂ, ਰੇਤੇ ਦੇ ਭਰੇ ਥੈਲਿਆਂ ਦੀ, ਜਿਹਦੇ ਨਾਲ ਆ ਠੋਕਰ ਦੇ ਵਿੱਚ ਜਾਨ ਲਾਏ, ਸਾਰਾ ਕੁਝ ਆ ਠੋਕਰ ਰੋਕੀ। ਜੇ ਇਹ ਰਾਤ ਨਾ ਲੱਗਦਾ, ਰਾਤੇ ਰਾਤੇ ਠੋਕਰ ਤਾਂ ਗਈ ਤੇ ਜੀ, ਰਾਤੇ ਰਾਤ ਨਾ ਲੱਗਦੇ। ਉਰੇ ਪ੍ਰਸ਼ਾਸਨ ਦਾ ਅਧਿਕਾਰੀ ਸੀਗਾ ਕੋਈ ਇਸ ਮਹਿਕਮੇ ਦਾ, ਉਹਨੂੰ ਕਿਹਾ ਬਾਈ ਇਹ ਠੋਕਰ ਗਿਰ ਗਈ, ਜਦੇ ਪੰਜ ਮਿੰਟ ਦੇ ਵਿੱਚ ਵਿੱਚ ਚਾਲੀ ਤੋਂ ਪੰਜਾਹ ਫੁੱਟ ਠੋਕਰ ਜਦੇ ਥੱਲੇ ਇੱਕਦਮ ਬੈਠ ਗਈ। ਸਾਰੇ ਡਰ ਕੇ ਪਰਲੇ ਪਾਸੇ ਨੂੰ ਭੱਜੇ ਵੀ ਹੋ ਗਿਆ ਕੰਮ। ਉਹਨੂੰ ਜਾ ਕੇ ਕਿਹਾ, ਉਹ ਕਹਿੰਦਾ ਤੁਸੀਂ ਧਰਨਾ ਲਾ ਲਓ, ਕੋਈ ਗੱਲ ਨਹੀਂ ਹੈਗੀ। ਇਹ ਚੀਜ਼ਾਂ ਗਲਤ ਆ ਬਹੁਤ ਜ਼ਿਆਦਾ। ਉਹ ਚੈਨਲ ਤੋਂ ਅਸੀਂ ਬੁਲਾਇਆ ਇੱਥੇ, ਖਬਰ ਲੱਗੀ ਤਾਂ ਕਿ ਲੋਕਾਂ ਤੱਕ ਸਾਡਾ ਮੈਸੇਜ ਪਹੁੰਚੇ। ਲੋਕ ਆਏ ਪੰਜਾਬ ਨੇ ਇਕੱਠੇ ਹੋ ਕੇ। ਇਹ ਲੋਕ ਲੱਗੇ ਹੋਏ ਆ ਜਿਹਦਾ ਤੁਸੀਂ ਬਾਅਦ ਚ ਬਿੱਲ ਵੀ ਪਾਉਣੇ ਆ ਫਿਰ ਵੀ ਅਸੀਂ ਲੇਬਰ ਲਾ ਕੇ ਰੋਕਿਆ।
ਦੀ ਰਖਵਾਲੀ ਆਪ ਕਰਨ ਦੇ ਲਈ ਰੁੱਝੇ ਹੋਏ ਨੇ ਤੇ ਅਸੀਂ ਗੱਲਬਾਤ ਵੀ ਕਰਦੇ ਹਾਂ।
ਇਹ ਅੱਠ ਦਸ ਕਰੋੜ ਦਾ ਬਿੱਲ ਪਾ ਦੇਣਾ ਸਰਕਾਰ ਨੇ, ਠੀਕ ਹੈ ਜੀ ਗੱਲ। ਇਹ ਲੱਗੇ ਹੋਏ ਆ ਜੀ ਇੱਥੇ। ਇਹ ਝੂਠ ਨਾ ਚਲਾਓ ਪਲੀਜ਼, ਸਾਡੀ ਬੇਨਤੀ ਆ ਵੀ ਸਾਡੀਆਂ ਅਪੀਲਾਂ ਨੂੰ ਤੁਸੀਂ ਏਦਾਂ ਨਾ ਕਰੋ। ਵਿੱਚ ਸਾਡੇ ਵੀ ਕੁਝ ਲੱਗੇ ਹੋਏ ਚੌਧਰੀ ਕੜਮ ਚੌਧਰੀ, ਉਹ ਪਾਰਟੀ ਬਾਜੀ ਦੇ ਵਿੱਚ ਪਏ ਹੋਏ ਆ ਵੀ ਉਹ ਨਾ ਪਾਓ।
ਬਿਲਕੁਲ, ਅਸੀਂ ਇਹ ਤਸਵੀਰਾਂ ਤੇ ਗੱਲਬਾਤ ਕਰਦੇ ਆ।
ਬੇਨਤੀ ਇੱਕੋ ਹੈ ਜੀ ਬਸ ਵੀ ਇਹ ਚੱਲਣ ਦਿਓ ਮੇਰਾ ਵੀਰ, ਬਹੁਤ ਜ਼ਿਆਦਾ ਬੇਨਤੀ ਆ ਵੀ ਏਦਾਂ ਸਾਨੂੰ ਡੀਮੋਟੀਵੇਟ ਨਾ ਕਰੋ।
ਇਹ ਜਿਹੜੀ ਤਸਵੀਰ ਜਿਹੜੀ ਰਾਤ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹੜਾ ਕਿ ਸਤਲੁਜ ਦਰਿਆ, ਉਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਕੰਟਰੋਲ 'ਚ ਹੈਗਾ, ਉਹ ਚੀਜ਼ ਨੂੰ ਅਸੀਂ ਕਿਵੇਂ ਬਿਆਨ ਕਰੀਏ?
ਇਹ ਟੁੱਟ ਜਾਣਾ ਤਾਂ ਜੇ ਨਾ ਹੁੰਦਾ ਕੰਮ ਰਾਤ ਨਾ ਇਲਾਕਾ ਸਾਂਭਦਾ, ਉਹਨਾਂ ਨੇ ਸਾਂਭਿਆ। ਇਹਦੇ ਲਈ ਧੰਨਵਾਦ ਪੱਤਰਕਾਰ ਵੀਰ ਜਗਦੀਪ ਥਲੀ ਦਾ ਬਹੁਤ ਧੰਨਵਾਦ, ਜਿਹਨੇ ਸਾਡਾ ਮੈਸੇਜ ਅੱਗੇ ਪਹੁੰਚਾਇਆ ਤੇ ਲੋਕ ਸਾਡੇ ਤੱਕ ਆਏ ਜੀ।
ਕੰਟਰੋਲ 'ਚ ਪ੍ਰਸ਼ਾਸਨ ਤਾਂ ਆਪਣੀ ਲਿਪਾ ਪੋਚੀ ਨੂੰ ਲੱਗਿਆ ਹੋਇਆ, ਕੰਟਰੋਲ 'ਚ ਕੋਈ ਨਹੀਂ ਸੀ ਉਸ ਟਾਈਮ।
ਇਹ ਜਿਹੜਾ ਪ੍ਰਸ਼ਾਸਨ ਉਹਨਾਂ ਨਾਲ ਜਾਂ ਸਾਡੇ ਨਾਲ ਬਿਹੇਵੀਅਰ ਕਰ ਰਿਹਾ, ਬਹੁਤ ਗੰਦਾ ਬਿਹੇਵੀਅਰ ਹੈ, ਗਲਤ ਬਿਹੇਵੀਅਰ ਹੈ।
ਆ ਜਿੱਥੇ ਆਪਾਂ ਜਗ੍ਹਾ ਖੜੇ ਆ, ਇਹ ਬਿਲਕੁਲ ਖਤਮ ਹੋ ਚੱਲੀ ਸੀ।
ਔਖੀ ਘੜੀ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦੇ ਕੇ ਇਹਨੂੰ ਅੱਗੇ ਚਲਾਈਏ, ਆਪਾਂ ਕਿਸੇ ਚੱਕਰ 'ਚ ਨਾ ਪਈਏ ਜੀ।
ਇਹ ਵੀਹ ਫੁੱਟ ਆ, ਵੀਹ ਕੁ ਰਹਿ ਗਈ ਆ ਨਾ, ਵੀਹ ਫੁੱਟ ਇਹ
ਨਹੀਂ
ਵਾਹਿਗੁਰੂ ਜੀ ਕਾ
ਪੰਜ ਮਿੰਟ 'ਚ ਗਿਰੀ ਆ।
ਜੀ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੰਗਤ ਆਈ, ਫਟਾਫਟ ਅਪੀਲ ਕੀਤੀ ਆ, ਕੁਝ ਸੰਗਤ ਤੇ ਹੈਗੀ ਸੀ ਥੱਲੇ ਸੀ, ਸੰਗਤ
ਇੱਕ ਇਹਦੇ ਵਿੱਚ ਆ ਸਾਰੀ ਸੰਗਤ ਖੜੀ ਆ, ਦੱਸੋ ਇਹ ਕੋਈ ਅਫਵਾਹ ਤੀ ਬਾਈ ਰਾਤ ਜਿਹੜਾ ਗਿਰਿਆ?
ਕੋਈ ਅਫਵਾਹ
ਨੇ ਬਚਾਈ ਆ।
ਇਹ ਉਹ ਚੈਨਲ ਵਾਲਿਆਂ ਨੇ ਚਲਾ ਕੇ ਗਲਤ ਕਰਿਆ ਇਹ?
ਪ੍ਰਸ਼ਾਸਨ ਕਹਿ ਰਿਹਾ ਵੀ
ਨਾ ਨਾ, ਠੀਕ ਕੀਤਾ ਜੀ,
ਨਹੀਂ,
ਠੀਕ
ਬਿਲਕੁਲ ਠੀਕ ਕਰਿਆ ਜੀ।
ਠੀਕ ਆ ਜੀ,
ਬੋਲ ਰਹੇ ਆ, ਕੋਈ ਝੂਠ ਨਹੀਂ ਸੀ ਹੈਗਾ। ਆਹ ਲੋਕੀ ਖੜੇ ਨੇ ਰਾਤ ਦੇ ਗਵਾਹ
ਬਿਲਕੁਲ ਜੀ। ਮੇਰਾ
ਸ਼ਰਾਰਤੀ ਅਨਸਰ ਤਾਂ ਫਿਰ ਪ੍ਰਸ਼ਾਸਨ ਹੈ ਜਿਹੜਾ
ਨੇ, ਲਾਈਵ ਚੱਲ ਰਿਹਾ ਜੀ ਦੇਖਣਾ।
ਪ੍ਰਸ਼ਾਸਨ ਪ੍ਰਧਾਨ ਸਾਹਿਬ ਜਗਦੀਪ ਸਾਹਿਬ ਕਹਿ ਗਏ
ਡੀਮੋਟੀਵੇਟ ਕਰਦਾ।
ਇਹ ਮਤਲਬ ਬਿਲਕੁਲ ਜਾਇਜ਼ ਸੀਗਾ ਬਿਲਕੁਲ।
ਵੀ ਸ਼ਰਾਰਤੀ ਅਨਸਰ ਆ। ਸੋ ਸਾਰਿਆਂ ਦਾ ਧੰਨਵਾਦ।
ਬੇਨਤੀ ਹੈ ਜੀ ਵੀ ਇਹੋ ਜਿਹੇ ਕੰਮ ਨਾ ਕਰੇ ਪ੍ਰਸ਼ਾਸਨ।
ਨਹੀਂ, ਬਿਲਕੁਲ। ਕੀ ਕੀ ਤੁਹਾਨੂੰ ਕੀ ਲੱਗਿਆ ਜਦੋਂ ਹੁਣ ਤੁਸੀਂ ਵੀਡੀਓ?
ਬੇਨਤੀ, ਸ਼ੁਕਰੀਆ ਜੀ।